ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Nirmal Sidhu, ਤੁਸੀਂ ਦੇਖ ਰਹੇ ਹੋ Nirmal Sidhu Music ਚੈਨਲ। ਅੱਜ ਤੁਹਾਡੇ ਨਾਲ ਕੁਝ ਆਪਣੇ ਜੀਵਨ ਦੇ ਸੰਘਰਸ਼ ਭਰੇ ਪਲ, ਉਹਨਾਂ ਦਾ ਵਰਣਨ ਕਰਨਾ ਚਾਹੂੰਗਾ, ਕਿਉਂਕਿ ਜਦੋਂ ਅਸੀਂ ਆਮ ਕਿਸੇ ਰੇਡੀਓ ਜਾਂ ਟੀਵੀ ਦੇ ਉੱਤੇ ਇੰਟਰਵਿਊ ਕਰਦੇ ਹਾਂ ਤਾਂ ਉੱਥੇ ਇੱਕ ਪ੍ਰੈਜ਼ੈਂਟਰ ਹੁੰਦਾ ਹੈ ਜਿਹੜਾ ਸਾਨੂੰ ਉਸ ਵਕਤ ਦੇ ਹਿਸਾਬ ਨਾਲ, ਉਸ ਪ੍ਰੋਗਰਾਮ ਦੇ ਹਿਸਾਬ ਨਾਲ ਰਿਲੇਟਡ ਜਿਹੜੇ ਹੈ ਕੁਝ ਸਵਾਲ ਸਾਨੂੰ ਕਰਦਾ ਹੈ, ਕਿਉਂਕਿ ਉਹ ਇੱਕ ਪਲਾਨਿੰਗ ਕੀਤੀ ਹੁੰਦੀ ਹੈ। ਲੇਕਿਨ ਜਦੋਂ ਕੋਈ ਵੀ ਆਰਟਿਸਟ, ਕੋਈ ਵੀ ਕਲਾਕਾਰ ਆਪਣੀ ਮਰਜ਼ੀ ਦੇ ਨਾਲ ਕੁਝ ਬੋਲਣਾ ਚਾਹੁੰਦਾ ਹੈ ਤਾਂ ਉੱਥੇ ਕੋਈ ਪਲਾਨਿੰਗ ਨਹੀਂ ਹੁੰਦੀ, ਸਿਰਫ ਇੱਕ ਗੱਲ ਹੁੰਦੀ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਹੈ। ਸੋ ਮੈਂ ਕੁਝ ਪਲਾਨ ਨਹੀਂ ਕੀਤਾ ਕਿ ਮੈਂ ਤੁਹਾਡੇ ਨਾਲ ਕੀ ਗੱਲ ਕਰਨੀ ਹੈ, ਬਸ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਲੇਕਿਨ ਗੱਲ ਜਿਹੜੀ ਵੀ ਕਰੂੰਗਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਮੇਰੀ ਜ਼ਿੰਦਗੀ ਦੇ ਨਾਲ ਰਿਲੇਟਡ ਹੋਏਗੀ, ਮੇਰੇ ਜੀਵਨ ਦੇ ਨਾਲ ਰਿਲੇਟਡ ਹੋਏਗੀ ਔਰ ਜ਼ਿੰਦਗੀ 'ਚ ਮੈਂ ਕੀ ਕੁਝ ਨਹੀਂ ਕੀਤਾ ਤੇ ਕੀ ਕੀ ਕੀਤਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਅੱਜ ਜਿਹੜੇ ਬੱਚੇ ਹੈ ਉਹ ਅਗਰ Music ਲਾਈਨ 'ਚ ਆਉਣਾ ਚਾਹੁੰਦੇ ਨੇ ਜਾਂ ਕਿਸੇ ਹੋਰ ਵੀ ਆਰਟ ਲਾਈਨ ਦੇ ਵਿੱਚ ਉਹ ਆਉਣਾ ਚਾਹੁੰਦੇ ਹੈ, ਤੇ ਸਿਰਫ YouTube ਤੋਂ ਸੁਣੀਆਂ ਸੁਣਾਈਆਂ ਗੱਲਾਂ ਦੇ ਨਾਲ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਹੋ ਸਕਦਾ ਜਦ ਤੱਕ ਉਸ, ਯਾਨੀ ਜਿੱਦਾਂ ਆਪਾਂ ਕਹਿ ਦਈਏ ਕਿ ਅਗਰ ਆਪਾਂ ਪਾਣੀ ਦੀ ਡੂੰਘਾਈ ਦੇ ਬਾਰੇ ਪਤਾ ਕਰਨਾ ਹੈ ਤਾਂ ਸਿਰਫ ਪੜ੍ਹਿਆ ਜਾਵੇ ਕਿ ਇਹ ਇੰਨੇ 100 ਫੁੱਟ ਡੂੰਘਾ ਹੈ, ਇੰਨੇ 1000 ਫੁੱਟ ਡੂੰਘਾ ਹੈ, ਤਾਂ ਸਿਰਫ ਤੁਹਾਨੂੰ ਇਹ ਪਤਾ ਲੱਗ ਜਾਊਗਾ, ਲੇਕਿਨ ਤੁਹਾਨੂੰ ਅਹਿਸਾਸ ਨਹੀਂ ਹੋ ਸਕਦਾ, ਉਸ ਡੂੰਘਾਈ ਦਾ ਅਹਿਸਾਸ ਨਹੀਂ ਹੋ ਸਕਦਾ। ਉਹ ਉਦੋਂ ਹੀ ਹੋਣਾ ਹੈ ਜਦੋਂ ਤੁਸੀਂ ਖੁਦ ਤੈਰ ਕੇ ਥੱਲੇ ਜਾਓਗੇ। ਸੋ ਜਿਹੜੇ ਬੱਚੇ ਅੱਜ Music ਲਾਈਨ ਦੇ ਵਿੱਚ ਆ ਰਹੇ ਨੇ, ਆਏ ਨੇ, ਕੁਝ ਬੱਚੇ ਸਫਲ ਹੋਏ ਹੈ, ਕੁਝ ਬੱਚੇ ਸਫਲ ਨਹੀਂ ਹੋਏ, ਕੁਝ ਬੱਚੇ ਸਫਲ ਹੋ ਜਾਣਗੇ, ਕੁਝ ਬੱਚੇ ਫਲਾਪ ਹੋ ਜਾਣਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਇਹ ਹੋਣੀਆਂ, ਇਹਨੂੰ ਕੋਈ ਰੋਕ ਨਹੀਂ ਸਕਦਾ। ਲੇਕਿਨ ਸਫਲ ਕੌਣ ਹੋਣਗੇ ਜਾਂ ਫਲਾਪ ਕੌਣ ਹੋਣਗੇ, ਇਹਦੇ ਵਿੱਚ ਕਿਸਮਤ ਵੀ ਮੈਂ ਮੰਨਦਾ, ਇਹਦੇ 'ਚ ਚੰਗੇ ਗੁਰੂ ਦਾ ਹੋਣਾ ਵੀ ਮੰਨਦਾ, ਚੰਗੇ ਰਿਆਜ਼ ਦਾ ਹੋਣਾ ਵੀ ਮੰਨਦਾ, ਚੰਗੀ ਚਿਣਗ ਦਾ ਹੋਣਾ ਵੀ ਮੰਨਦਾ ਤੇ ਤੁਹਾਡਾ ਆਪਣਾ ਚੰਗਾ ਹੋਣਾ ਇਹ ਵੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਜਦੋਂ ਡੁੱਬਦੇ ਆ ਤੇ ਉਹਦੇ ਵਿੱਚ ਉਹਨਾਂ ਦੀਆਂ ਆਪਣੀਆਂ ਹੀ ਜ਼ਿਆਦਾ ਗਲਤੀਆਂ ਹੁੰਦੀਆਂ। ਉਦਾਹਰਨ ਦੇ ਤੌਰ ਤੇ ਤੁਸੀਂ ਉਸ ਬੰਦੇ ਨੂੰ ਉਸਤਾਦ ਬਣਾਉਂਦੇ ਹੋ ਜਿਹੜਾ ਕਦੇ ਖੁਦ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਿਆ। ਅਗਰ ਆਪਾਂ ਇੱਕ Music ਦੀ ਗੱਲ ਹੀ ਕਰੀਏ ਵੀ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਸਾਰੀ Music ਨੂੰ ਦਿੱਤੀ ਹੈ ਪਰ ਉਹ ਬੰਦਾ ਸਫਲ ਨਹੀਂ ਹੋ ਸਕਿਆ, ਤਾਂ ਉਸ ਬੰਦੇ ਨੂੰ ਅਗਰ ਅਸੀਂ ਆਪਣਾ ਗਾਡਫਾਦਰ ਮੰਨਾਂਗੇ ਤੇ ਇਹਦੇ ਵਿੱਚ ਸੰਭਾਵਨਾ ਹੈ ਕਿ ਸ਼ਾਇਦ ਤੁਸੀਂ ਵੀ ਸਫਲ ਨਾ ਹੋ ਸਕੋ।
ਇੱਕ ਤੁਸੀਂ ਉਸ ਇਨਸਾਨ ਨੂੰ ਆਪਣਾ ਗੁਰੂ ਮੰਨਦੇ ਹੋ ਜਾਂ ਆਪਣਾ ਗਾਡਫਾਦਰ ਮੰਨਦੇ ਹੋ, ਜਿਸ ਬੰਦੇ ਨੇ ਉਸ ਫੀਲਡ ਦੇ ਵਿੱਚ ਤਰੱਕੀਆਂ ਕੀਤੀਆਂ, ਮੰਜ਼ਲਾਂ ਨੂੰ ਛੋਹਿਆ ਹੈ, ਸਫਲਤਾਵਾਂ ਨੂੰ ਛੋਹਿਆ ਹੈ। ਤੇ ਜਦੋਂ ਤੁਸੀਂ ਉਸ ਬੰਦੇ ਨਾਲ ਬੈਠੋਗੇ, ਉਸ ਬੰਦੇ ਨਾਲ ਗੱਲਬਾਤ ਕਰੋਗੇ, ਤਾਂ ਉਹ ਬੰਦਾ ਆਪਣੇ ਜੀਵਨ ਦੇ ਕੌੜੇ ਤਜਰਬੇ ਵੀ ਤੁਹਾਡੇ ਨਾਲ ਸਾਂਝੇ ਕਰੇਗਾ, ਚੰਗੀਆਂ ਗੱਲਾਂ ਵੀ ਸਾਂਝੀਆਂ ਕਰੇਗਾ, ਉਹਦੇ ਨਾਲ ਜੋ ਮਾੜਾ ਹੋਇਆ ਉਹ ਵੀ ਸਾਂਝਾ ਕਰੇਗਾ। ਸੋ ਬੜੀ ਸੰਭਾਵਨਾ ਕਿ ਉੱਥੇ ਤੁਸੀਂ ਕਾਮਯਾਬ ਹੋ ਸਕਦੇ ਹੋ, ਕਿਉਂਕਿ ਚੰਗੇ ਲੋਕਾਂ ਨਾਲ ਰਹਿ ਕੇ ਤੁਸੀਂ ਚੰਗੇ ਬਣੋਗੇ। ਔਰ ਦਾਰੂ ਪੀਣ ਵਾਲੇ ਬੰਦੇ ਨਾਲ ਰਹੋਗੇ ਤਾਂ ਨੈਚੁਰਲ ਗੱਲ ਹੈ ਵੀ ਤੁਸੀਂ ਸਾਲ ਬਾਅਦ, 2 ਸਾਲ ਬਾਅਦ, 5 ਸਾਲ ਬਾਅਦ ਇੱਕ ਟਾਈਮ ਤਾਂ ਲਾਜ਼ਮੀ ਸ਼ੁਰੂ ਕਰੋਗੇ, ਕਿਉਂਕਿ ਉਸ ਬੰਦੇ ਨੇ ਜਦੋਂ ਸ਼ਾਮ ਨੂੰ ਪਊਆ, ਅਧੀਆ ਬੋਤਲ ਖੋਲ੍ਹਣੀ ਹੈ ਤੇ ਤੁਹਾਡੇ ਤੋਂ ਸਪੋਰਟ ਵੀ ਮੰਗਣੀ ਹੈ। ਤੁਸੀਂ ਕਦੇ ਗੰਢਾ ਵੀ ਛਿੱਲ ਕੇ ਦੇਣਾ ਹੈ, ਕਦੇ ਪਾਣੀ ਦਾ ਜੱਗ ਵੀ ਲਿਆ ਕੇ ਦੇਣਾ, ਕਦੇ ਭੁਜੀਆ ਵੀ ਲਿਆ ਕੇ ਦੇਣਾ ਤੇ ਕਦੇ ਅਧੀਆ ਠੇਕੇ ਤੋਂ ਵੀ ਲੈ ਕੇ ਆਉਣਾ ਹੈ। ਤਾਂ ਹੌਲੀ ਹੌਲੀ ਤੁਹਾਡਾ ਝਾਕਾ ਇਸ ਕਰਕੇ ਖੁੱਲ੍ਹ ਜਾਣਾ ਕਿ ਜੇ ਮੇਰਾ ਉਸਤਾਦ ਪੀ ਰਿਹਾ ਤੇ ਮੈਨੂੰ ਇਹਦੇ 'ਚ ਕੀ ਹਰਜ ਹੈ। ਯਾਨੀ ਕਿ ਉਹ ਇੱਕ ਲਾਇਸੈਂਸ ਹੋ ਜਾਂਦਾ ਹੈ। ਜਦੋਂ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਜਿਹੜਾ ਕੰਮ ਕਰਦੇ ਆ ਤੇ ਉਹ ਕੱਲ੍ਹ ਨੂੰ ਜਦੋਂ ਬੱਚੇ ਕਰਨਗੇ ਤਾਂ ਉਹ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦਾ ਅਹਿਸਾਸ ਹੋਊਗਾ ਕਿ ਇਹ ਕੰਮ ਗਲਤ ਹੈ, ਕਿਉਂਕਿ ਉਹਨਾਂ ਦੇ ਮਾਂ-ਬਾਪ ਉਹ ਕੰਮ ਕਰਦੇ ਆ। ਜਿਸ ਪਰਿਵਾਰ ਦੇ ਵਿੱਚ ਮੰਨ ਲਓ ਬਾਪ ਦਾਰੂ ਪੀਂਦਾ ਹੈ ਔਰ ਆਪਦੇ ਬੱਚਿਆਂ ਨੂੰ ਕਹਿੰਦਾ, "ਲਿਆਓ ਪੇਟੀ ਲੈ ਕੇ ਆਓ ਜਾਂ ਬੋਤਲ ਲੈ ਕੇ ਆਓ ਜਾਂ ਮੈਨੂੰ ਘਰੇ ਕੱਢ ਕੇ ਦਿਓ," ਤੇ ਉਹ ਬੱਚਾ, ਮਤਲਬ ਜਿਹੜਾ ਉਸ ਬੱਚੇ ਤੋਂ ਬਾਪ ਕਿੱਦਾਂ ਆਸ ਰੱਖ ਸਕਦਾ ਹੈ ਕਿ ਇਹ ਬੱਚਾ ਮੇਰਾ ਨਹੀਂ ਪੀਊਗਾ? ਜਦ ਕਿ ਹੋ ਸਕਦਾ ਬਾਪ ਬੜੇ ਅੱਛੇ ਸਲੀਕੇ ਨਾਲ ਪੀਂਦਾ ਹੋਵੇ, ਬੜੇ ਤਾਲੀਮ ਨਾਲ, ਤਮੀਜ਼ ਨਾਲ ਪੀਂਦਾ ਹੋਵੇ, ਲੇਕਿਨ ਬੱਚੇ ਜਿਹੜੇ ਕੱਲ੍ਹ ਨੂੰ ਜਦੋਂ ਪੀਣਗੇ ਤੇ ਉਹ ਹਰ ਬੰਦੇ ਦੀ ਆਪਣੀ ਸ਼ੈਲੀ ਹੁੰਦੀ ਹੈ, ਹਰ ਬੰਦੇ ਦਾ ਆਪਣਾ ਖਾਣ ਦਾ, ਪੀਣ ਦਾ, ਕੋਈ ਦੋ ਰੋਟੀਆਂ ਖਾਂਦਾ, ਕੋਈ 10 ਰੋਟੀਆਂ ਖਾਂਦਾ। ਸੋ ਉੱਥੇ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਸੋ ਹਾਲਾਤ ਔਰ ਸਮਾਂ ਤੇ ਮਾਹੌਲ, ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਸੋ ਗੱਲ ਮੈਂ ਸੰਗੀਤ ਦੀ ਕਰ ਰਿਹਾ ਮੈਂ, ਲੇਕਿਨ ਉਦਾਹਰਨ ਮੇਰੀ ਆਦਤ ਹੁੰਦੀ ਹੈ ਕਿ ਮੈਂ ਉਦਾਹਰਨ ਉਹ ਦਿੰਦਾ ਜਿਹਨੂੰ ਹਰ ਬੰਦੇ ਦੇ ਸਮਝ ਲੱਗ ਜਾਵੇ, ਹਰ ਬੰਦਾ ਸਮਝ ਲੇ ਕਿ ਹਾਂ, ਇਹ ਗੱਲ ਐਦਾਂ ਹੁੰਦੀ ਹੈ। ਮੈਂ ਬੜੇ ਬੜੇ ਫਨਕਾਰਾਂ ਦੇ ਨਾਲ ਰਿਹਾ, ਬੜੇ ਫਨਕਾਰਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੀ ਫਿਊਚਰ ਬਾਰੇ, ਉਹਨਾਂ ਦੇ ਕਰੈਕਟਰ ਬਾਰੇ, ਉਹਨਾਂ ਦੇ ਸਫਲਤਾ ਬਾਰੇ, ਅਸਫਲਤਾ ਬਾਰੇ ਮੈਂ ਬਹੁਤ ਕੁਝ ਜਿਹਦੇ ਨਾਲ ਵੀ ਗਿਆ, ਮੈਂ ਵਾਚਣ ਦੀ ਕੋਸ਼ਿਸ਼ ਕੀਤੀ ਹੈ ਔਰ ਉੱਥੋਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਪੰਜਾਬ ਦੇ ਬੜੇ ਕਲਾਕਾਰ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲਊਂਗਾ, ਬੜੇ ਵੱਡੇ ਫਨਕਾਰ, ਬੜੇ ਮਹਾਨ ਕਲਾਕਾਰ, ਜਿਨ੍ਹਾਂ ਨੇ Music ਇੰਡਸਟਰੀ 'ਚ ਬਹੁਤ ਕੁਝ ਕੀਤਾ, ਬਹੁਤ ਸੁਪਰਹਿੱਟ ਗੀਤ ਦਿੱਤੇ, ਸੰਗੀਤ ਦਿੱਤਾ, ਗੀਤ ਦਿੱਤੇ, ਲੇਕਿਨ ਉਹਨਾਂ ਦਾ ਐਂਡ ਜਿਹੜਾ ਹੈ ਉਹ ਸੁਖਾਵਾਂ ਨਹੀਂ ਹੋਇਆ, ਚੰਗਾ ਨਹੀਂ ਹੋਇਆ।
ਮੈਂ ਉਹਨਾਂ ਦੇ ਨਾਲ ਰਿਹਾ ਤੇ ਐਂ ਕਹਿ ਲਓ ਕਿ ਮੈਂ ਉਹਨਾਂ ਤੋਂ ਸਿੱਖਿਆ ਬਹੁਤ ਕੁਝ ਹੈ। ਯਾਨੀ ਜੋ ਉਹਨਾਂ ਨੇ ਕੀਤਾ, ਜੋ ਚੰਗਾ ਕੀਤਾ, ਉਹ ਮੈਂ ਟਰਾਈ ਕੀਤਾ ਮੈਂ ਵੀ ਕਰਾਂ, ਪਰ ਜੋ ਮੈਨੂੰ ਲੱਗਦਾ ਸੀ ਕਿ ਚੰਗਾ ਨਹੀਂ ਕਰ ਰਹੇ, ਮੈਂ ਉਹ ਚੀਜ਼ ਤੋਂ ਪਾਸੇ ਰਿਹਾ, ਜਿਸ ਕਰਕੇ ਮੈਂ ਸਮਝਦਾ ਹਾਂ ਕਿ ਮੈਂ ਆਪਣੇ ਆਪ ਨੂੰ ਸਫਲ ਮੰਨਦਾ, ਮੈਂ ਆਪਣੇ ਆਪ ਨੂੰ ਲੱਕੀ ਮੰਨਦਾ ਕਿ ਪਿਛਲੇ ਕਰੀਬ 40-45 ਸਾਲ ਤੋਂ ਮੈਂ Music ਇੰਡਸਟਰੀ ਦੇ ਵਿੱਚ ਹੈਗਾ ਔਰ ਅੱਜ ਵੀ ਬਹੁਤ ਸਾਰਾ ਕੰਮ ਪੂਰੀ ਦੁਨੀਆ ਦੇ ਵਿੱਚ as a music director, as a writer, as a singer, as a performer, as a producer ਮਿਲ ਰਿਹਾ, ਕਰ ਰਹੇ ਹਾਂ। ਤਾਂ ਉਹ ਚੀਜ਼ ਮੈਂ ਸਿੱਖੀ ਕੀ ਹੈ ਕਿ ਇੱਕ ਤਾਂ ਨਸ਼ਾ, ਇੱਕ ਤੁਹਾਡੀ ਜ਼ੁਬਾਨ, ਇੱਕ ਹੰਕਾਰ, ਇਹ ਸਾਰੀਆਂ ਚੀਜ਼ਾਂ ਨੂੰ ਅਗਰ ਤੁਸੀਂ ਕੰਟਰੋਲ ਕਰ ਲਿਆ ਤੇ ਤੁਸੀਂ ਇਹ ਸਮਝ ਲਿਆ ਕਿ ਦੁਨੀਆ ਦੇ ਵਿੱਚ, ਜਿਸ ਦੁਨੀਆ 'ਚ ਮੈਂ ਵਿਚਰਨਾ, ਉੱਥੇ ਮੈਂ ਪਿਆਰ ਦੇ ਨਾਲ ਹੀ ਵਿਚਰ ਸਕਦਾ, ਉੱਥੇ ਪਿਆਰ ਦੇ ਨਾਲ ਹੀ ਮੈਂ ਅੱਗੇ ਨਿਕਲ ਸਕਦਾ, ਅੱਗੇ ਜਾ ਸਕਦਾ। ਅਗਰ ਥੋੜ੍ਹੀ ਜਿਹੀ ਵੀ ਸਫਲਤਾ ਮਿਲ ਗਈ ਔਰ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਪੈਰ ਛੱਡ ਦਿੰਦੇ ਆ, ਲੋਕਾਂ ਨੂੰ ਗਾਲਾਂ ਕੱਢਣ ਲੱਗ ਪੈਂਦੇ ਆ ਜਾਂ ਲੋਕਾਂ ਦੇ ਬਾਰੇ ਬੁਰਾ ਬੋਲਣ ਲੱਗ ਪੈਂਦੇ ਆ, ਜਿਨ੍ਹਾਂ ਲੋਕਾਂ ਨੇ ਉੱਥੋਂ ਤੱਕ ਪਹੁੰਚਾਇਆ ਹੁੰਦਾ ਹੈ, ਤੇ ਫਿਰ ਰਿਵਰਸ ਗੇਅਰ ਜਿਹੜਾ ਹੈਗਾ ਉਹ ਇਨਸਾਨ ਦਾ ਪੈ ਜਾਂਦਾ ਹੈ। ਔਰ ਜਦੋਂ ਫਿਰ ਤੁਹਾਨੂੰ ਕੰਮ ਨਹੀਂ ਮਿਲਦਾ, ਜਦ ਕਿ ਮੈਂ ਸਮਝਦਾ ਕਿ ਜਵਾਨੀ 'ਚ ਘੱਟ ਕੰਮ ਦੀ ਜ਼ਰੂਰਤ ਹੁੰਦੀ ਹੈ, ਲੇਕਿਨ ਜਿਵੇਂ ਜਿਵੇਂ ਬੰਦਾ ਸਿਆਣਾ ਹੁੰਦਾ ਹੈ, ਜਿਵੇਂ ਜਿਵੇਂ ਬੰਦਾ ਓਲਡ ਹੁੰਦਾ ਹੈ, ਉਦਾਂ ਉਹਦੇ ਬੱਚਿਆਂ ਦੇ ਵਿਆਹ ਹੋ ਜਾਂਦੇ ਹੈ, ਪੁੱਤ ਪੋਤਰੇ ਵਾਲਾ ਹੋ ਜਾਂਦਾ ਹੈ, ਸਮਾਜ ਦੇ ਵਿੱਚ ਲੋਕ ਉਹਨੂੰ ਜਾਣਨ ਲੱਗ ਪੈਂਦੇ ਹੈ, ਪਿੰਡ ਰਵੇ ਜਾਂ ਸ਼ਹਿਰ ਰਵੇ, ਉੱਥੇ ਸਰਕਲ ਬਹੁਤ ਵੱਡਾ ਬਣ ਜਾਂਦਾ ਹੈ। ਤਾਂ ਬਹੁਤ ਇੱਕ ਸਰਕਲ ਹੈ ਸਾਡੇ ਪੰਜਾਬ ਦੇ ਵਿੱਚ, ਮੰਗਣ ਵਾਲਾ, ਦੇਣ ਵਾਲਾ, ਦਾਨ ਕਰਨ ਵਾਲਾ, ਵਿਆਹਾਂ ਸ਼ਾਦੀਆਂ ਵਾਲਾ, ਸ਼ਗਨਾਂ ਵਾਲਾ। ਪਿੰਡਾਂ ਦੇ ਵਿੱਚ ਅੱਠ-ਅੱਠ ਗੁਰਦੁਆਰੇ ਹੁੰਦੇ ਆ, ਉਹਨਾਂ ਗੁਰਦੁਆਰਿਆਂ ਵਿੱਚ ਦਾਨ ਦਕਸ਼ਨਾ ਦੇਣਾ। ਸੋ ਬਹੁਤ ਵੱਡਾ ਸਰਕਲ ਬਣ ਜਾਂਦਾ ਹੈ ਔਰ ਉਹ ਬੰਦੇ ਨੂੰ ਦੇਣਾ ਪੈਂਦਾ ਹੈ। ਲੇਕਿਨ ਜਦੋਂ ਬੰਦਾ ਨਹੀਂ ਦਿੰਦਾ, ਫਿਰ ਉਹ ਲੋਕ ਇਹ ਕਹਿਣ ਲੱਗ ਪੈਂਦੇ ਆ ਕਿ ਜਾਂ ਤਾਂ ਬੰਦਾ ਹੰਕਾਰ ਗਿਆ ਤੇ ਜਾਂ ਬੰਦਾ ਗਿਆ, ਖਤਮ ਹੋ ਗਿਆ। ਸੋ ਉਦੋਂ ਫਿਰ ਇਨਸਾਨ ਜਿਹੜਾ ਟੁੱਟਦਾ ਹੈ, ਟੁੱਟਦਾ ਹੈ, ਫਿਰ ਬੰਦਾ ਨਸ਼ੇ ਕਰਦਾ ਹੈ, ਨਸ਼ੇ ਕਰਦਾ ਹੈ, ਫਿਰ ਬੰਦਾ ਆਪਦੀ ਜਿਹੜੀ ਮਤਲਬ ਅੰਦਰ ਬੰਦੇ ਦੇ ਭੜਾਸ ਹੁੰਦੀ ਹੈ, ਬੰਦਾ ਉਹ ਕੱਢਦਾ ਹੈ, ਜਿਹਦੇ ਨਾਲ ਸਮਾਜ ਦੇ ਵਿੱਚ ਜੋ ਤੁਸੀਂ ਪਹਿਲਾਂ ਹੁੰਦੇ ਆ, ਉਹ ਬਾਅਦ ਵਿੱਚ ਤੁਹਾਡਾ ਇੱਕ ਵੱਖਰਾ ਰੂਪ ਲੋਕਾਂ 'ਚ ਆਉਂਦਾ ਹੈ, ਜਿਸ ਨੂੰ ਲੋਕ ਕਦੇ ਵੀ ਪਸੰਦ ਨਹੀਂ ਕਰਦੇ। ਸੋ ਇਸ ਤਰ੍ਹਾਂ ਕਰਕੇ ਬਹੁਤ ਸਾਰੇ ਕਲਾਕਾਰ ਡਿਸਕਨੈਕਟ ਹੋ ਗਏ ਔਰ ਡਿਸਕੁਆਲੀਫਾਈਡ ਹੋ ਗਏ। ਲੋਕੀ ਉਹਨਾਂ ਨੂੰ ਪਸੰਦ ਕਰਨਾ ਮਤਲਬ ਨਹੀਂ ਚਾਹੁੰਦੇ, ਲੋਕ ਉਹਨਾਂ ਨੂੰ ਮਤਲਬ ਇਗਨੋਰ ਕਰਦੇ ਆ, ਜਿਸ ਕਰਕੇ ਲੋਕ ਨਸ਼ਈ ਹੋ ਗਏ ਔਰ ਉਹਨਾਂ ਦਾ ਐਂਡ ਜਿਹੜਾ ਉਹ ਬਹੁਤ ਮਾੜਾ ਹੋਇਆ।
ਮੇਰਾ ਅੱਜ ਦਾ ਇਹ ਵੀਡੀਓ ਬਣਾਉਣ ਦਾ ਮਤਲਬ ਸਿਰਫ ਇਹੀ ਸੀਗਾ ਕਿ ਇਨਸਾਨ ਜਦੋਂ ਸ਼ੁਰੂ ਹੁੰਦਾ ਹੈ, ਠੀਕ ਹੈ, ਉਦੋਂ ਉਹਨੂੰ ਜ਼ਰੂਰਤ ਹੁੰਦੀ ਹੈ, ਲੇਕਿਨ ਜਿਵੇਂ ਜਿਵੇਂ ਉਹ ਸਫਲਤਾ ਹਾਸਲ ਕਰੀ ਜਾਂਦਾ ਹੈ, ਜਿਵੇਂ ਉਹਦੇ ਕੋਲ ਪੈਸਾ, ਪ੍ਰਾਪਰਟੀ, ਦੁਨੀਆ, ਲੋਕ, ਰਿਲੇਸ਼ਨ ਹੁੰਦੇ ਆ, ਉਦਾਂ ਉਦਾਂ ਉਹ ਬੰਦੇ ਨੂੰ ਮੱਤ ਆਉਂਦੀ ਹੈ, ਸਮਝ ਆਉਂਦੀ ਹੈ। ਬੰਦਾ ਬਹੁਤ ਸਾਰੇ ਸਮਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਗਲਤ ਕਹਿਣ ਲੱਗ ਪੈਂਦਾ ਹੈ। ਗਲਤ ਪਹਿਲਾਂ ਵੀ ਹੁੰਦੀਆਂ ਉਹ, ਇਹ ਨਹੀਂ ਕਿ ਪਹਿਲਾਂ ਨਹੀਂ ਹੁੰਦੀਆਂ, ਲੇਕਿਨ ਪਹਿਲਾਂ ਬੰਦਾ ਨਾਲ ਤੁਰਦਾ ਕਿਉਂਕਿ ਉਹਦੇ ਵੱਸ ਕੁਝ ਨਹੀਂ ਹੁੰਦਾ। ਲੇਕਿਨ ਇੱਕ ਟਾਈਮ ਫਿਰ ਬੰਦਾ ਇਹ ਸਮਝਦਾ ਕਿ ਮੈਂ ਹੁਣ ਆਹ ਕਰ ਸਕਦਾ, ਮੈਂ ਹੁਣ ਆਹ ਕਰ ਸਕਦਾ। ਸੋ ਇੱਕ ਕਲਾਕਾਰ ਜੇ ਕਲਾਕਾਰੀ ਰਵੇ ਤੇ ਜ਼ਿਆਦਾ ਵਧੀਆ ਗੱਲ ਹੈ। ਜਦੋਂ ਕਲਾਕਾਰ ਕੁਝ ਹੋਰ ਬਣਨ ਦੀ ਕੋਸ਼ਿਸ਼ ਕਰਦਾ ਹੈ, ਉਦੋਂ ਕਲਾਕਾਰ ਉਸ ਚੱਕਰ ਦੇ ਵਿੱਚ ਫਸ ਜਾਂਦਾ ਹੈ, ਜੋ ਉਹਦੇ ਲਈ ਬਹੁਤ ਗਲਤ ਗੱਲ ਹੈ। ਸੋ ਮੈਂ ਇਹ ਚਾਹੂੰਗਾ ਕਿ ਜਿੰਨੇ ਵੀ ਲੋਕ ਹੈ, ਉਹ ਜਦੋਂ ਇਸ ਲਾਈਨ 'ਚ ਆਉਣਾ ਹੈ, ਚੰਗੇ ਉਸਤਾਦ ਧਾਰੋ, ਚੰਗਾ ਆਚਰਣ ਰੱਖੋ, ਰਿਆਜ਼ ਕਰੋ, ਮਿਹਨਤ ਕਰੋ ਔਰ ਤੁਸੀਂ ਇੱਕ ਟਾਰਗੇਟ ਲੈ ਕੇ ਚੱਲੋ, ਉਸ ਟਾਰਗੇਟ ਤੇ ਕੰਮ ਕਰਦੇ ਜਾਓ। ਤਰੱਕੀ ਪ੍ਰਮਾਤਮਾ ਨੇ ਲਾਜ਼ਮੀ ਦੇਣੀ ਹੈ ਔਰ ਜਦੋਂ ਤਰੱਕੀ ਆ ਗਈ, ਉਦੋਂ ਆਪਣੇ ਆਪ ਨੂੰ ਨੀਵਾਂ ਕਰ ਲਓ। ਮਨ ਨੀਵਾਂ, ਮੱਤ ਉੱਚੀ। ਸੋ ਜਿਹੜਾ ਬੰਦਾ ਇਹਨਾਂ ਚੀਜ਼ਾਂ ਨੂੰ ਪੱਲੇ ਬੰਨ੍ਹ ਲੈਂਦਾ, ਉਹ ਬੰਦਾ ਜ਼ਿੰਦਗੀ ਭਰ ਜਿਹੜੇ ਆ ਉਹ ਕਦੇ ਵੀ ਮਾਰ ਨਹੀਂ ਖਾਂਦਾ, ਜਿਸ ਮਰਜ਼ੀ ਲਾਈਨ ਦੇ ਵਿੱਚ ਹੋਵੇ। ਸੋ ਮੇਰਾ ਮਕਸਦ ਇਹੀ ਹੈ ਕਿ ਮੈਂ ਜੋ ਸਿੱਖਿਆ, ਜੋ ਮੈਂ ਦੇਖਿਆ, ਜੋ ਮੈਂ ਪੜ੍ਹਿਆ, ਜੋ ਮੇਰੇ ਨਾਲ ਹੋਇਆ, ਉਹ ਚੀਜ਼ਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਇਹਦੇ ਤੋਂ ਬਹੁਤ ਸਾਰਾ ਇਲਮ ਪ੍ਰਾਪਤ ਹੋ ਸਕੇ, ਕਿਉਂਕਿ ਜ਼ਿਆਦਾਤਰ ਕਲਾਕਾਰ ਇਦਾਂ ਦੀਆਂ ਗੱਲਾਂ ਬਾਤਾਂ ਨਹੀਂ ਕਰਦੇ। ਲੇਕਿਨ ਮੈਂ ਜਦੋਂ ਮੇਰੇ ਕੋਲ ਫੁਰਸਤ ਹੁੰਦੀ ਹੈ ਤਾਂ ਮੈਂ ਚਾਹੁੰਦਾ ਹੁੰਦਾ ਕਿ ਮੈਂ ਸਮਾਜ ਲਈ ਕੁਛ ਨਾ ਕੁਛ ਦੇ ਜਾਵਾਂ, ਕੁਛ ਰੱਖ ਜਾਵਾਂ, ਕੁਝ ਧਰ ਜਾਵਾਂ। ਇਹ YouTube ਤੇ, Facebook ਤੇ, Instagram ਤੇ ਜਦੋਂ ਚੀਜ਼ ਪੈਣੀ ਹੈ ਤੇ ਇਹ ਸਦੀਆਂ ਤੱਕ ਹੀ, ਜਦ ਤੱਕ ਇਹ ਸਿਸਟਮ ਹੈਗਾ, ਇਹ ਮੈਂ ਚਲਾ ਜਾਊਂਗਾ, ਲੇਕਿਨ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਰਹਿਣਗੀਆਂ, ਆਉਣ ਵਾਲੀ ਪੀੜ੍ਹੀ ਤੱਕ ਰਹਿਣਗੀਆਂ। ਸੋ ਇਹ ਇੱਕ ਇਤਿਹਾਸ ਬਣ ਜਾਂਦਾ ਹੈ। ਸੋ ਮੇਰੀਆਂ ਗੱਲਾਂ ਤੇ ਅਗਰ ਗੌਰ ਕਰੋਗੇ ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਦੇ ਧੋਖਾ ਖਾਓਗੇ। ਬਾਕੀ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਇਹਨਾਂ ਗੱਲਾਂ ਬਾਤਾਂ ਨੂੰ ਅਗਰ ਚੰਗਾ ਲੱਗਾ ਤੇ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜੇ ਕੁਝ ਨਹੀਂ ਚੰਗਾ ਲੱਗਿਆ, ਉਹ ਵੀ ਲਾਜ਼ਮੀ ਦੱਸਿਓ ਤਾਂ ਕਿ ਉਹਦੇ ਤੋਂ ਮੈਨੂੰ ਹੋਰ ਵੀ ਸਿੱਖਣ ਨੂੰ ਕੁਝ ਮਿਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਪੰਜਾਬ ਜ਼ਿੰਦਾਬਾਦ, Punjabi ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ।